ਅਜਨਾਲਾ ਦੇ ਵਿੱਚ ਵੀ ਬੰਦ ਦਾ ਅਸਰ ਵੇਖਣ ਨੂੰ ਮਿਲਿਆ, ਇਸ ਦਾ ਜਾਇਜ਼ਾ ਲਿਆ ਹੈ ਸਾਡੇ ਸਹਿਯੋਗੀ ਨੇ।
ਬਿਲਕੁਲ, ਜਿਸ ਤਰੀਕੇ ਨਾਲ ਕਿਸਾਨਾਂ ਵੱਲੋਂ 30 ਤਰੀਕ ਨੂੰ ਬੰਦ ਦੀ ਕਾਲ ਦਿੱਤੀ ਗਈ ਸੀ, ਸਵੇਰ ਤੋਂ ਹੀ ਜਿਹੜੇ ਦੁਕਾਨਾਂ ਨੇ, ਬਿਲਕੁਲ ਬਾਜ਼ਾਰ ਨੇ ਬੰਦ ਪਏ ਹੋਏ ਨੇ। ਜੇ ਗੱਲ ਕਰੀਏ ਅਜਨਾਲਾ ਦੀ, ਤੇ ਅਜਨਾਲਾ ਦੇ ਮੇਨ ਚੌਂਕ ਵਿੱਚ ਕਿਸਾਨਾਂ ਵੱਲੋਂ ਸਵੇਰ ਤੋਂ ਹੀ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ। ਜਿਸ ਤਰੀਕੇ ਨਾਲ ਤੁਸੀਂ ਵੇਖ ਰਹੇ ਹੋ ਕਿ ਅਜਨਾਲਾ ਦੇ ਮੇਨ ਚੌਂਕ ਦੇ ਵਿੱਚ ਬਿਲਕੁਲ ਧਰਨਾ ਪ੍ਰਦਰਸ਼ਨ ਕਰਕੇ ਸ਼ਾਂਤੀ ਰੂਪ ਵਿੱਚ ਬੈਠ ਕੇ ਜਿਹੜਾ ਇੱਥੇ ਵਿਚਾਰ ਵਟਾਂਦਰੇ ਕੀਤੇ ਜਾ ਰਹੇ ਨੇ। ਕਿਤੇ ਨਾ ਕਿਤੇ ਜਿਹੜੇ ਆਏ ਹੋਏ ਅਹੁਦੇਦਾਰਾਂ ਵੱਲੋਂ, ਜਿਹੜੇ ਨੇ ਕਿਸਾਨੀ ਆਗੂ ਨੇ, ਉਹਨਾਂ ਵੱਲੋਂ ਜਿਹੜੀਆਂ ਕਿਸਾਨੀ ਮੰਗਾਂ ਨੂੰ ਲੈ ਕੇ ਇੱਥੇ ਲੋਕਾਂ ਨੂੰ ਜਿਹੜੇ ਆਪਣੇ ਵਿਚਾਰ ਦੱਸੇ ਜਾ ਰਹੇ ਨੇ, ਵਿਚਾਰ ਸਾਂਝੇ ਕੀਤੇ ਜਾ ਰਹੇ ਨੇ। ਉਸ ਨਾਲ ਜੇ ਅਜਨਾਲੇ ਦੀ ਗੱਲ ਕਰੀਏ ਤੇ ਅਜਨਾਲਾ ਵੱਲੋਂ ਪੂਰਨ ਤੌਰ ਤੇ ਜਿਹੜਾ ਅੱਜ ਜਿੱਧਰ ਕਾ ਸਾਥ ਦਿੱਤਾ ਗਿਆ ਤੇ ਬਿਲਕੁਲ ਅਜਨਾਲਾ ਜਿਹੜਾ ਪੂਰਾ ਬੰਦ ਰੱਖਿਆ ਗਿਆ। ਜੇ ਗੱਲ ਕਰੀਏ ਇੱਥੇ ਗੁਰਦੁਆਰਾ ਕਮੇਟੀਆਂ ਦੀ, ਹੋਰ ਵੀ ਨਾਲ ਜਿਹੜੇ ਦੁਕਾਨਦਾਰਾਂ ਦੀ ਗੱਲ ਕਰੀਏ, ਰੇਹੜੀ ਫੜੀ ਵਾਲਿਆਂ ਦੀ ਗੱਲ ਕਰੀਏ, ਤਾਂ ਉਹਨਾਂ ਵੱਲੋਂ ਵੀ ਕਿਤੇ ਨਾ ਕਿਤੇ ਆਪਣਾ ਅੱਜ ਸਹਿਯੋਗ ਦਿੱਤਾ ਗਿਆ ਤੇ ਇਸ ਧਰਨੇ ਦੇ ਵਿੱਚ ਬੈਠ ਕੇ ਅੱਜ ਜਿਹੜੇ ਇੱਥੇ ਆ ਰਹੇ ਨੇ, ਆਗੂ ਆ ਰਹੇ ਨੇ, ਉਹਦੇ ਕਿਤੇ ਨਾ ਕਿਤੇ ਵਿਚਾਰ ਸੁਣੇ ਜਾ ਰਹੇ ਨੇ। ਸਾਡੇ ਨਾਲ ਇੱਥੇ ਲਗਾਤਾਰ ਹੋਰ ਵੀ ਜਿਹੜੇ ਆਗੂ ਆਏ ਨੇ, ਆਪਾਂ ਉਹਨਾਂ ਨਾਲ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ? ਇੱਥੇ ਸਵੇਰ ਤੋਂ ਹੀ ਜਿਸ ਤਰੀਕੇ ਨਾਲ ਕਾਲ ਮਿਲੀ ਸੀ ਅੱਜ ਬੰਦ ਦੀ, ਤੇ ਪੂਰੇ ਤੌਰ ਤੇ ਜਿਹੜਾ ਅੱਜ ਅਜਨਾਲੇ ਨੇ ਸਮਰਥਨ ਦਿੱਤਾ ਹੈ, ਸਾਥ ਲੱਗ ਕੇ ਅੱਜ ਬੰਦ ਪਿਆ ਹੋਇਆ।
ਹਾਂਜੀ, ਮੈਂ ਸਕੱਤਰ ਸਿੰਘ ਕੋਟਲਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਕਮੇਟੀ ਆਗੂ। ਅੱਜ ਜੀ ਜਦੋਂ ਕਾਲ ਦਿੱਤੀ ਕਿਸਾਨ ਜਥੇ ਦੋ ਫੋਰਮਾਂ ਵੱਲੋਂ, ਉਹਦੇ ਵਿੱਚ ਬਹੁਤ ਵੱਡਾ ਸਹਿਯੋਗ ਮਿਲਿਆ। ਸਾਨੂੰ ਵੀ ਸ਼ਾਇਦ ਇੰਨੀ ਆਸ ਨਹੀਂ ਵੀ ਜਿੰਨਾ ਵੱਡਾ ਲੋਕ ਸਹਿਯੋਗ ਦੇਣਗੇ। ਮੈਂ ਵੇਖਿਆ ਸਵੇਰੇ ਅੰਮ੍ਰਿਤਸਰ ਸਾਰਾ ਹੀ ਬੰਦ ਲਗਾਤਾਰ, ਰਾਜਸ਼ਾਹੀ, ਕੁੱਕੜਾਂ ਵਾਲਾ, ਜਿੰਨੇ ਵੀ ਅੱਡੇ ਆ, ਤੇ ਬਹੁਤ ਵੱਡਾ ਸਹਿਯੋਗ ਸੀ। ਇਦਾਂ ਲੋਕਾਂ ਨੂੰ ਸਾਰਿਆਂ ਨੂੰ ਪਤਾ ਲੱਗੇ ਵੀ ਅੱਜ ਕੱਲਾ ਕਿਸਾਨਾਂ ਤੇ ਨਹੀਂ, ਕੱਲ ਨੂੰ ਸਾਡੇ ਵੀ ਜਿਹੜੇ ਇਹਨਾਂ ਨੇ ਕਾਰੋਬਾਰ ਖਤਮ ਕਰ ਦੇਣੇ। ਦੁਕਾਨਦਾਰ ਭਾਰਤ ਦੇ ਵਿੱਚ 13 ਕਰੋੜ ਆ, ਉਹ ਵੀ ਖਤਮ ਕਰਨ ਜਾ ਰਹੇ, ਕਿਉਂਕਿ ਵੱਡੇ ਵੱਡੇ ਮਾਲ ਜਦੋਂ ਖੁੱਲ ਗਏ ਤੇ ਦੁਕਾਨਾਂ ਤੇ ਕੌਣ ਆਊਗਾ? ਕਿਉਂਕਿ ਸੌਦਾ ਉਹਨਾਂ ਇੰਨਾ ਸਸਤਾ ਦੇ ਦੇਣਾ ਤੇ ਬਾਅਦ ਦੇ ਵਿੱਚ ਉਹ ਭਾਵੇਂ ਮਹਿੰਗਾ ਦੇਣ, ਪਰ ਦੁਕਾਨਦਾਰ ਖਤਮ ਕਰ। ਇਸ ਤਰ੍ਹਾਂ ਰੇਹੜੀ ਫੇੜੀ ਵਾਲਾ 8 ਕਰੋੜ ਭਾਰਤ ਦੇ ਵਿੱਚ, ਉਹ ਵੀ ਖਤਮ ਕਰ ਰਹੀ ਸਰਕਾਰ। ਇਸ ਤੋਂ ਇਲਾਵਾ ਹੋਰ ਵੀ ਮਤਲਬ ਵੀ ਜਿੰਨੀਆਂ ਵੀ ਕੌਲਾਂ ਆਉਣਗੀਆਂ ਪੰਜਾਬ ਦੀਆਂ, ਅਸੀਂ ਇਦਾਂ ਹੀ ਕਹਿੰਦੇ ਹਾਂ ਵੀ ਸਾਨੂੰ ਸਹਿਯੋਗ ਦਿੱਤਾ ਜਾਵੇ ਤੇ ਲੜਾਈ ਇਕੱਲੇ ਕਿਸਾਨਾਂ ਦੀ ਨਹੀਂ ਹੈ, ਪੂਰੇ ਭਾਰਤ ਦੇ ਲੋਕਾਂ ਦੀ ਲੜਾਈ ਹੈ ਜਿਹੜੀ ਆਪਾਂ ਜਿੱਤਣੀ ਹੈ।
ਅਗਲਾ ਰਣਨੀਤੀ ਕੀ ਹੋਊਗੀ? ਜਿਸ ਤਰੀਕੇ ਨਾਲ ਅੱਜ ਪੂਰੇ ਪੰਜਾਬ ਬੰਦ ਦੀ ਕਾਲ ਸੀਗੀ, ਪੰਜਾਬ ਵੱਲੋਂ ਪੂਰਾ ਸਹਿਯੋਗ ਵੀ ਦਿੱਤਾ ਗਿਆ ਵਾ ਦੁਕਾਨਦਾਰਾਂ ਵੱਲੋਂ, ਰੇਹੜੀ ਫੜੀ ਵਾਲਿਆਂ ਵੱਲੋਂ। ਜੇ ਲੋਕਾਂ ਦੀ ਗੱਲ ਕਰੀਏ ਤਾਂ ਲੋਕ ਵੀ ਕਿਤੇ ਨਾ ਕਿਤੇ ਵੱਡੇ ਤੌਰ ਤੇ ਇਹਨਾਂ ਦਾ ਹਿੱਸਾ ਬਣ ਰਹੇ ਨੇ ਤੁਹਾਡੇ ਅੱਜ ਜਿਹੜਾ ਬੰਦ ਆ।
ਅਗਲੀ ਜੀ ਵੇਖੋ, ਜਿਹੜੀ ਵੀ ਕਾਲ ਹੋਊਗੀ, ਦੋ ਫੋਰਮਾਂ ਦੀ ਮੀਟਿੰਗ ਹੋਊਗੀ, ਦੋ ਫੋਰਮਾਂ ਦਾ ਜੋ ਫੈਸਲਾ ਹੋਊਗਾ, ਜੋ ਪੰਧੇਰ ਸਾਹਿਬ ਤੇ ਡੱਲੇਵਾਲ ਸਾਹਿਬ ਵੱਲੋਂ ਆਊਗਾ, ਉਹ ਉਹਨੂੰ ਮਤਲਬ ਵੀ ਫੁੱਲ ਕੀਤਾ ਜਾਊਗਾ।
ਪਰ ਕਿਤੇ ਨਾ ਕਿਤੇ ਕੋਈ ਜਥੇਬੰਦੀਆਂ ਬਹੁਤ ਨੇ, ਪਰ ਜਥੇਬੰਦੀਆਂ ਨੇ ਪੂਰਾ ਸਾਥ ਨਹੀਂ ਦੇ ਰਹੀਆਂ। ਜਿਸ ਤਰੀਕੇ ਨਾਲ ਆਪਾਂ ਵੇਖ ਰਹੇ ਹਾਂ ਕਿ ਜਿਸ ਤਰੀਕੇ ਨਾਲ ਵੱਡੇ ਪੱਧਰ ਤੇ ਅੱਜ ਸਾਥ ਦੇਣਾ ਚਾਹੀਦਾ ਸੀ, ਜਥੇਬੰਦੀਆਂ ਬਾਹਰ ਨਹੀਂ ਨਿਕਲੀਆਂ, ਕੀ ਲੱਗਦਾ?
ਵੇਖੋ ਜੀ, ਜਦੋਂ ਅੰਦੋਲਨ ਦਿੱਲੀ 2 ਜਦੋਂ ਸ਼ੁਰੂ ਕੀਤਾ ਸੀ, ਉਦੋਂ ਵੀ ਪੰਧੇਰ ਸਾਹਿਬ, ਡੱਲੇਵਾਲ ਸਾਹਿਬ ਨੇ ਜਿੰਨੀਆਂ ਵੀ ਜਥੇਬੰਦੀਆਂ ਐਸਕੇਐਮ 14 ਮੀਟਿੰਗਾਂ ਕੀਤੀਆਂ ਸੀ। ਉਦੋਂ ਵੀ ਅਸੀਂ ਅਪੀਲ ਕੀਤੀ ਵੀ ਸਾਹ ਲੜਾਈ ਵੱਡੀ ਆ, ਲੜੀਏ, ਤਿੰਨ ਕਾਨੂੰਨ ਫੇਰ ਲੈ ਕੇ ਆ ਰਹੇ ਲੁਕਵੇਂ ਢੰਗ ਦੇ ਨਾਲ, ਪਰ ਉਦੋਂ ਨਹੀਂ। ਹੁਣ ਵੀ ਸਾਨੂੰ ਆਸ ਆ ਵੀ ਸਾਡੇ ਉਹਨਾਂ ਨੇ 6 ਮੈਂਬਰੀ ਕਮੇਟੀ ਬਣਾਈ ਆ, ਉਦੋਂ ਪਟਿਆਲੇ ਦੇ ਵਿੱਚ ਦੂਖ ਨਿਵਾਰਨ ਵਿੱਚ ਉਗਰਾਹਾਂ ਜੀ ਆਏ ਆ, ਉੱਥੇ ਆਪਣੇ ਡਾਕਟਰ ਦਰਸ਼ਨਪਾਲ ਜੀ ਆਏ ਆ, ਹੋਰ ਵੀ ਬਹੁਤ ਸਾਰੇ ਆਗੂ ਆਏ, ਰਾਜੇਵਾਲ ਸਾਹਿਬ ਵੀ ਆਏ ਸਨ। ਅਸੀਂ ਆਸ ਕਰਦੇ ਹਾਂ ਵੀ ਜ਼ਰੂਰ ਸਾਡੇ ਨਾਲ ਆਉਣਗੇ ਤੇ ਅਸੀਂ ਇਕੱਠੇ ਹੋ ਕੇ ਲੜਾਈ ਜਿੱਤਾਂਗੇ।
ਬਿਲਕੁਲ। ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ? ਗੁਰਦੁਆਰਾ ਕਮੇਟੀਆਂ ਵੱਲੋਂ ਤੁਸੀਂ ਵੀ ਨਾਲ ਸਵੇਰ ਤੋਂ ਹੀ ਬੈਠੇ ਹੋ, ਇਸ ਧਰਨੇ ਦਾ ਹਿੱਸਾ ਬਣੇ ਹੋ। ਕੀ ਲੱਗਦਾ ਕੀ ਹੈ, ਕੀ ਲੱਗਦਾ ਕਿ ਜੇ ਇਸ ਧਰਨੇ ਲਾਉਣ ਨਾਲ ਇਹ ਬੰਦ ਕਰਨਾ ਜਿਹੜੀ ਸਰਕਾਰ ਆ ਉਹਦੇ ਕੰਨ ਤੇ ਜੂੰ ਸਰਕ ਸਕਦੀ ਆ, ਸਰਕਾਰ ਕਿਤੇ ਕੋਈ ਫੈਸਲਾ ਵਧੀਆ ਲੈ ਸਕਦੀ ਕਿਸਾਨਾਂ ਵਾਸਤੇ?
ਮੇਰਾ ਨਾਮ ਕਾਬਲ ਸਿੰਘ ਸ਼ਾਹਪੁਰ, ਗੁਰਦੁਆਰਾ ਸਿੰਘ ਸਭਾ ਕਾਲਿਆਂ ਵਾਲਾ ਖੂਹ ਦੇ ਮੈਂ ਇੱਕ ਸੇਵਾਦਾਰ ਹਾਂ ਔਰ ਸਾਡੀ ਸਾਰੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਡੇ ਮੁਹੱਲਾ ਨਿਵਾਸੀ, ਹੋਰ ਵੀ ਸਾਰੇ ਸਾਰੇ ਸਾਥੀ ਅੱਜ ਇਸ ਜਿਹੜਾ ਇਹ ਬੰਦ ਦੀ ਕਾਲ ਸੀਗੀ ਜਥੇਬੰਦੀਆਂ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ, ਉਸ ਬੰਦ ਦੀ ਕਾਲ ਦਾ ਅਸੀਂ ਸਾਰੇ ਹਿੱਸਾ ਬਣੇ ਆ ਔਰ ਉਹਨਾਂ ਦੀ ਪੂਰਨ ਰੂਪ ਵਿੱਚ ਹਮਾਇਤ ਕੀਤੀ ਆ। ਔਰ ਜਿਹੜੀ ਗੱਲ ਤੁਸੀਂ ਕੀਤੀ ਆ ਵੀ ਇਹ ਬੰਦ ਨਾਲ ਸਾਡੇ ਮਸਲੇ ਹੱਲ ਹੋ ਜਾਣਗੇ, ਇਹ ਤੇ ਅਸੀਂ ਨਹੀਂ ਕਹਿ ਸਕਦੇ ਵੀ ਅੱਜ ਦੀ ਬੰਦ ਦੇ ਨਾਲ ਜਿਹੜੀ ਆ ਦਿੱਲੀ ਸਰਕਾਰ ਜਿਹੜੀ ਝੁਕ ਜਾਊਗੀ ਤੇ ਸਾਡੇ ਜਿਹੜੀਆਂ ਕਿਸਾਨੀ ਸਾਡੀਆਂ ਮੰਗਾਂ ਨੇ ਉਹ ਪੂਰੀਆਂ ਹੋ ਜਾਣਗੀਆਂ। ਪਰ ਇੱਕ ਗੱਲ ਮੈਂ ਜ਼ਰੂਰ ਦਾਅਵੇ ਨਾਲ ਕਹਿ ਸਕਦਾ ਵੀ ਜਿਸ ਤਰ੍ਹਾਂ ਸਾਨੂੰ ਅੱਜ ਇਹ ਕਿਸਾਨੀ ਜਥੇਬੰਦੀਆਂ ਦੀ ਜਿਹੜੀ ਇਹ ਬੰਦ ਦੀ ਕਾਲ ਸੀ, ਉਹਨੂੰ ਭਰਵਾਂ ਹੁੰਗਾਰਾ ਮਿਲਿਆ। ਅਜਨਾਲੇ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਇੱਕ ਵੀ ਦੁਕਾਨ ਨਹੀਂ ਖੁੱਲੀ ਔਰ ਆਪਣੇ ਆਪ ਲੋਕਾਂ ਨੇ ਦੁਕਾਨਾਂ ਬੰਦ ਕੀਤੀਆਂ।
ਲੜਦੇ ਰਹਾਂਗੇ। ਧੰਨਵਾਦ।
ਬਿਲਕੁਲ, ਲਗਾਤਾਰ ਤੁਸੀਂ ਤਸਵੀਰਾਂ ਦੇਖ ਰਹੇ, ਅਸੀਂ ਅਜਨਾਲਾ ਦੇ ਮੇਨ ਚੌਂਕ 'ਚ ਖੜੇ, ਜਿੱਥੇ ਕਿ ਹੁਣ ਤੀਕਰ ਬਲਕਿ 2 ਵਜੇ ਤੋਂ ਵੱਧ ਟਾਈਮ ਹੋ ਗਿਆ, ਅੱਜ ਤੀਕਰ ਵੀ ਜਿਹੜਾ ਧਰਨਾ ਜਾਰੀ ਹੈ। ਬਿਲਕੁਲ ਜੇ ਬਾਜ਼ਾਰ ਵੱਲੋਂ ਗੱਲ ਕਰੀਏ, ਲੋਕਾਂ ਦੀ, ਦੁਕਾਨਦਾਰਾਂ ਦੀ ਗੱਲ ਕਰੀਏ, ਕਿਤੇ ਨਾ ਕਿਤੇ ਪੂਰਾ ਭਰਵਾਂ ਸਹਿਯੋਗ ਦਿੱਤਾ ਜਾ ਰਿਹਾ। ਅੱਜ ਤੀਕਰ ਹਲੇ ਤੀਕਰ ਦੁਕਾਨਾਂ ਬੰਦ ਕਰਕੇ ਇਹ ਧਰਨੇ ਦਾ ਹਿੱਸਾ ਬਣਿਆ ਜਾ ਰਿਹਾ। ਨਾਲ ਨਾਲ ਕਿਸਾਨਾਂ ਵੱਲੋਂ ਵੀ ਕਿਤੇ ਨਾ ਕਿਤੇ ਸਰਕਾਰ ਨੂੰ ਚੇਤਾਵਨੀ ਵੀ ਦਿੱਤੀ ਜਾ ਰਹੀ ਹੈ ਕਿ ਜਿਸ ਤਰੀਕੇ ਨਾਲ ਸਰਕਾਰ ਆਪਣਾ ਵਤੀਰਾ ਚੇਂਜ ਨਹੀਂ ਕਰ ਰਹੀ, ਉਸ ਤਰੀਕੇ ਨਾਲ ਕਿਸਾਨ ਵੀ ਆਪਣੇ ਹੱਕਾਂ ਲਈ ਖੜੇ ਨੇ ਅਤੇ ਆਪਣੇ ਹੱਕ ਲੈ ਕੇ ਹੀ ਜਿਹੜੇ ਵਾਪਸ ਮੁੜਨਗੇ। ਜਿਸ ਤਰੀਕੇ ਨਾਲ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਦੇ ਉੱਤੇ ਧਰਨੇ ਚੱਲ ਰਹੇ ਨੇ, ਉਸੇ ਤਰੀਕੇ ਨਾਲ ਇਹ ਜਿਸ ਤਰੀਕੇ ਨਾਲ ਅੱਜ ਬੰਦ ਦੀ ਕਾਲ ਆ, ਅਗਲੇ ਸਮੇਂ ਦਾ ਵੀ ਇੰਤਜ਼ਾਰ ਕੀਤਾ ਜਾ ਰਿਹਾ ਕਿ ਜਿਸ ਤਰੀਕੇ ਨਾਲ ਸਾਡੀ ਡਿਊਟੀ ਲਗਾਈ ਜਾਊਗੀ, ਉਸੇ ਤਰੀਕੇ ਨਾਲ ਕਿਸਾਨ ਆਪਣੀ ਡਿਊਟੀ ਨਿਭਾਉਣਗੇ ਅਤੇ ਜੇ ਭਾਰਤ ਬੰਦ ਕਰਨਾ ਪੈਂਦਾ, ਜੇ ਇਸ ਤਰੀਕੇ ਨਾਲ ਫਿਰ ਸੂਬਾ ਬੰਦ ਕਰਨਾ ਪੈਂਦਾ, ਤਾਂ ਉਸੇ ਤਰੀਕੇ ਨਾਲ ਆਪਣੀ ਸੇਵਾ ਨਿਭਾਉਣਗੇ। ਬਾਕੀ ਆਉਣ ਵਾਲੇ ਸਮੇਂ 'ਚ ਦੇਖਦੇ ਕਿ ਕਦ ਤੱਕ ਪੰਜਾਬ ਆਪਣਾ, ਸਰਕਾਰ ਆਪਣਾ ਵਤੀਰਾ ਚੇਂਜ ਕਰਦੀ ਹੈ ਤੇ ਕਿਸਾਨਾਂ ਨੂੰ ਰਾਹਤ ਮਿਲਦੀ ਹੈ ਤੇ ਕਿਸਾਨ ਇਹ ਧਰਨੇ ਪ੍ਰਦਰਸ਼ਨ ਤੋਂ ਛੱਡ ਕੇ ਆਪਣੀ ਖੇਤੀਬਾੜੀ ਵਿੱਚ ਮਸਰੂਫ ਹੁੰਦੇ ਨੇ। ਤੁਸੀਂ ਜੁੜੇ ਰਹੋ ਇਦਾਂ ਹੀ India news punjab ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।